ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ 2 ਤਰੀਕ ਨੂੰ ਦੁਸਹਿਰਾ ਜਿਹੜਾ ਆ, ਉਹ ਮਨਾਇਆ ਜਾ ਰਿਹਾ ਆ। ਔਰ ਇਸ ਵਕਤ ਮੈਂ ਖੜਾ ਹੈਗਾ Nawanshahr Doaba YouTube ਚੈਨਲ ਕਸਬਾ ਔੜ ਦੇ ਵਿੱਚ। ਔਰ ਤੁਹਾਨੂੰ ਅਸੀਂ ਹਰ ਜਿਹੜੀ ਖਬਰ ਆ ਅਸੀਂ ਦਿਖਾਉਂਦੇ ਆ। ਆਹ ਡਾਂਸਰ ਇਹਨਾਂ ਨੂੰ ਕਿਹਾ ਜਾਂਦਾ ਆ। ਔਰ ਤੁਸੀਂ ਦੇਖ ਪਾ ਰਹੇ ਹੋ ਕਿ ਹੁਣੇ-ਹੁਣੇ ਲੈ ਕੇ ਆਏ ਆ। ਇਹ ਕਿਸ ਤਰ੍ਹਾਂ ਜਿਹੜੇ ਹੈਗੇ ਆ ਚੜ੍ਹਾਏ ਜਾਂਦੇ ਆ, ਕਿਸ ਤਰ੍ਹਾਂ ਉੱਥੇ ਲਗਾਏ ਜਾਂਦੇ ਆ, ਇਹ ਵੀ ਤੁਹਾਨੂੰ ਅਸੀਂ ਪੂਰੀ ਰਿਪੋਰਟ ਜਿਹੜੀ ਆ ਆਪਣੇ ਚੈਨਲ ਦੇ ਉੱਪਰ ਦਿਖਾਵਾਂਗੇ। ਔਰ ਇਹ ਕਿਸ ਤਰ੍ਹਾਂ ਫਿੱਟ ਕੀਤੇ ਜਾਂਦੇ ਆ, ਇਹ ਵੀ ਤੁਹਾਨੂੰ ਅਸੀਂ ਪੂਰੇ ਦਾ ਪੂਰਾ ਆਪਣੇ ਚੈਨਲ ਤੇ ਦਿਖਾਵਾਂਗੇ। ਇਹ ਜਿਹੜੀਆਂ ਬਾਹਾਂ ਹੁੰਦੀਆਂ, ਬਾਜੂ ਜਿਹਨੂੰ ਕਹਿੰਦੇ ਆ, ਇਹ ਅਲੱਗ ਤੌਰ ਤੇ ਹੁੰਦੇ ਆ, ਛਤਰੀ ਅਲੱਗ ਤੌਰ ਤੇ ਹੁੰਦੀ ਆ। ਆਹ ਪੱਕੇ ਤੌਰ ਤੇ ਪਹਿਲਾਂ ਤੋਂ ਹੀ ਰਾਵਣ ਦਾ ਜੋ ਹੈਗਾ ਬੁੱਤ, ਇਹ ਪਹਿਲਾਂ ਤੋਂ ਹੀ ਬਣਾਇਆ ਹੋਇਆ। ਔਰ ਇੱਧਰ ਮੇਘਨਾਥ, ਇਸ ਤਰ੍ਹਾਂ ਗੱਡੀ ਜਿਹੜੀ ਆ, ਕਿਉਂਕਿ ਉਚਾਈ ਕਾਫੀ ਹੈਗੀ ਆ, ਲਗਾਉਣ ਦੀ ਤਿਆਰੀ ਜਿਹੜੀ ਆ ਕਸਬਾ ਔੜ ਜਿਹੜਾ ਆ ਵਿਖੇ ਕੀਤੀ ਜਾ ਰਹੀ ਹੈ। ਔਰ ਇਸ ਪਾਸੇ ਵੀ ਤੁਸੀਂ ਦੇਖ ਪਾ ਰਹੇ ਹੋ ਕਿ ਦੁਕਾਨਦਾਰਾਂ ਵੱਲੋਂ ਜਿਹੜੀ ਆ ਪਹਿਲਾਂ ਤੋਂ ਹੀ ਤਿਆਰੀਆਂ ਕੀਤੀਆਂ ਜਾ ਰਹੀਆਂ ਆ, ਕਿਉਂਕਿ ਇਸ ਦੁਸਹਿਰੇ ਦੇ ਵਿੱਚ ਇਲਾਕੇ ਭਰ ਤੋਂ ਜਿਹੜੇ ਆ ਲੋਕ ਇਸ ਦੁਸਹਿਰੇ ਦਾ ਦੇਖਣ ਆਉਂਦੇ ਨੇ। ਔਰ ਦੁਕਾਨਦਾਰ ਜਿਹੜੇ ਆ ਉਹ ਤਿਆਰੀਆਂ ਕਰ ਰਹੇ ਨੇ। ਆ ਤੁਸੀਂ ਬੋਹੜ ਦੇਖ ਪਾ ਰਹੇ ਹੋ, ਬਹੁਤ ਜ਼ਿਆਦਾ ਪੁਰਾਣੀ ਬੋਹੜ ਹੈਗੀ ਆ ਇਹ। ਜਦ ਤੋਂ ਅਸੀਂ ਵੀ ਸੁਰਤ ਸੰਭਾਲੀ ਹੈ, ਇਸ ਬੋਹੜ ਨੂੰ ਅਸੀਂ ਦੇਖ ਰਹੇ ਹਾਂ। ਬਹੁਤ ਸਾਰੇ ਲੋਕ, ਤੁਸੀਂ ਸੁਣਿਆ ਹੋਵੇਗਾ, ਅਕਸਰ ਬਾਬਾ ਬੋਹੜ ਕਹਿ ਦਿੰਦੇ ਆ, ਜੇਕਰ ਬਜ਼ੁਰਗ ਦੀ ਉਮਰ ਬਹੁਤ ਜ਼ਿਆਦਾ ਹੋ ਜਾਂਦੀ ਆ, ਉਹਨੂੰ ਕਹਿ ਦਿੰਦੇ ਆ ਕਿ ਬਾਬਾ ਬੋਹੜ। ਇਹ ਬੋਹੜ ਤੁਹਾਨੂੰ ਇਸੇ ਲਈ ਦਿਖਾ ਰਿਹਾ ਹੈਗਾ ਔਰ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਔਰ ਚੈਨਲ ਤੇ ਅਸੀਂ ਤੁਹਾਨੂੰ ਇਹ ਤਿਆਰੀਆਂ ਦਿਖਾ ਰਹੇ ਹਾਂ Nawanshahr Doaba YouTube ਚੈਨਲ ਤੇ। ਔਰ ਇਹ ਥੜਾ ਵੀ ਕਾਫੀ ਪੁਰਾਣਾ ਹੈਗਾ। ਬੋਹੜ ਦੀ ਛਾਵੇਂ, ਇਹ ਬੋਹੜ ਦੇ ਇੱਕ ਆਯੁਰਵੈਦਿਕ ਦੇ ਵਿੱਚ ਇਹ ਜਿਹੜੀ ਬੋਹੜ ਹੈਗੀ ਆ, ਇਹਦੇ ਕਾਫੀ ਗੁਣ ਵੀ ਹੈਗੇ ਆ। ਤੁਸੀਂ ਰਿਸਰਚ ਕਰ ਸਕਦੇ ਆ ਆਪਣੇ YouTube ਤੇ ਜਾ ਕੇ। ਇਹ ਬੋਹੜ ਜਿਹੜੀ ਹੁੰਦੀ ਆ, ਇਹਦਾ ਜੜ੍ਹ ਤੋਂ ਲੈ ਕੇ ਪੱਤੇ, ਤਣੇ, ਹਰ ਚੀਜ਼ ਜਿਹੜੀ ਹੁੰਦੀ ਆ, ਇਹ ਦਵਾਈਆਂ ਦੇ ਵਿੱਚ ਇਸਤੇਮਾਲ ਹੁੰਦੀ ਹੈਗੀ ਆ। ਨਾਲ ਦੀ ਨਾਲ ਅਸੀਂ ਤੁਹਾਨੂੰ ਇਹ ਵੀ ਜਾਣਕਾਰੀ ਅਸੀਂ ਦਿੰਦੇ ਰਹਿੰਦੇ ਹਾਂ। ਔਰ ਚੈਨਲ ਨੂੰ ਸਬਸਕ੍ਰਾਈਬ ਕਰੋ। ਔਰ ਦੁਸਹਿਰੇ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਆ ਔੜ ਦੀ ਤੁਸੀਂ ਦੁਸਹਿਰਾ ਗਰਾਊਂਡ ਜਿਹੜੀ ਆ ਦੇਖ ਪਾ ਰਹੇ ਆ। ਇਸ ਦੁਸਹਿਰਾ ਗਰਾਊਂਡ ਦੇ ਵਿੱਚ ਜਿਹੜੇ ਆ ਦੁਸਹਿਰਾ ਮਨਾਇਆ ਜਾਵੇਗਾ। ਸਾਹਮਣੇ ਤੁਸੀਂ ਉਹ ਸਟੇਜ ਦੇਖ ਪਾ ਰਹੇ ਹੋ।
ਔਰ ਤਿਆਰੀਆਂ ਜਿਹੜੀਆਂ ਆ, ਦੇਖ ਪਾ ਰਹੇ ਆ, ਰੰਗ ਰੋਗਨ ਪੇਂਟ ਤਕਰੀਬਨ ਕੀਤਾ ਹੀ ਹੋਇਆ ਆ। ਔਰ ਉਹ ਗਰਾਊਂਡ ਤੁਸੀਂ ਦੇਖ ਪਾ ਰਹੇ ਹੋ। ਦੁਸਹਿਰੇ ਦੀ ਜਿਹੜੀ ਹੈਗੀ ਆ ਤਿਆਰੀ ਹੈਗੀ ਆ, ਪ੍ਰਬੰਧਕਾਂ ਵੱਲੋਂ ਕੀਤੀ ਜਾ ਰਹੀ ਹੈ। ਦੈਂਸਰ ਚੜ੍ਹਾਉਣ ਦੀ ਤਿਆਰੀ ਜਿਹੜੀ ਆ ਉਹ ਕੀਤੀ ਜਾ ਰਹੀ ਆ, ਤੁਸੀਂ ਦੇਖ ਪਾ ਰਹੇ ਹੋ। ਔਰ ਬਹੁਤ ਹੀ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਔਰ ਤੁਸੀਂ ਦੇਖ ਪਾ ਰਹੇ ਹੋ, ਕਾਫੀ ਮਿਹਨਤ ਕਰਨੀ ਪੈਂਦੀ ਹੈ। ਇਹ ਜਿਹੜੇ ਤੁਸੀਂ ਦੈਂਸਰ ਜਿਹੜੇ ਆ ਪਏ ਹੋਏ ਨੇ, ਜਦੋਂ ਇਹ ਚਾੜ੍ਹੇ ਜਾਂਦੇ ਨੇ ਔਰ ਕਾਫੀ ਸਮਾਂ ਵੀ ਲੱਗਦਾ ਹੈ। ਦੈਂਸਰ ਚੜ੍ਹਾਉਣ ਦੀ ਜਿਹੜੀ ਤਿਆਰੀ ਹੈਗੀ ਆ, ਉਹ ਕੀਤੀ ਜਾ ਰਹੀ ਆ। ਤੁਸੀਂ ਦੇਖ ਪਾ ਰਹੇ ਹੋ ਕਿ ਕਾਫੀ ਮਿਹਨਤ ਜਿਹੜੀ ਆ ਆਂਦੀ ਆ ਤੇ ਕਾਫੀ ਜਿਹੜਾ ਇਸ ਦੇ ਉੱਪਰ ਸਮਾਂ ਲੱਗਦਾ ਹੈ ਇਸ ਨੂੰ ਚੜ੍ਹਾਉਣ ਦੇ ਲਈ। ਔਰ ਮੇਘਨਾਥ ਦਾ ਜਿਹੜਾ ਦੈਂਸਰ ਹੈਗਾ ਆ, ਇਸ ਨੂੰ ਚੜ੍ਹਾਉਣ ਲੱਗਿਆ ਤੁਸੀਂ ਦੇਖੋ ਕਿ ਕਿੰਨੀ ਮਿਹਨਤ ਕਰਨੀ ਪੈਂਦੀ ਆ। ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਤੇ, ਕਾਫੀ ਜਿਹੜੀ ਆ ਮਿਹਨਤ ਕਰਨੀ ਪੈਂਦੀ ਹੈਗੀ ਆ। ਔਰ ਮੇਘਨਾਥ ਦਾ ਦੈਂਸਰ ਜਿਹੜਾ ਉਹ ਚੜ੍ਹਾ ਰਹੇ ਨੇ ਔਰ ਦੇਖ ਪਾ ਰਹੇ ਹੋ ਤੁਸੀਂ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਆਪਣੇ ਦਰਸ਼ਕਾਂ ਨੂੰ ਦੁਸਹਿਰੇ ਦੀ ਸ਼ੁਰੂਆਤ ਤੋਂ ਲੈ ਕੇ ਆਖਰ ਤੱਕ ਜਿਹੜਾ ਆ ਉਹ ਤੁਹਾਨੂੰ ਦਿਖਾਇਆ ਜਾਵੇ। ਮੇਘਨਾਥ ਦਾ ਜਿਹੜਾ ਦੈਂਸਰ ਹੈਗਾ ਆ, ਉਹ ਤੁਸੀਂ ਦੇਖ ਪਾ ਰਹੇ ਹੋ ਕਿ ਚੜ੍ਹਾਇਆ ਜਾ ਰਿਹਾ ਹੈ। ਔਰ ਕੋਈ ਇੰਨਾ ਆਸਾਨ ਕੰਮ ਨਹੀਂ ਹੈ ਜਿਹੜੇ ਦੈਂਸਰ ਆ ਇਹਨਾਂ ਨੂੰ ਚੜ੍ਹਾਉਣਾ। ਔਰ ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਕਿ ਇੰਨੇ ਜਣੇ ਜ਼ਿਆਦਾ ਸ਼ਰਧਾਲੂ ਜੋ ਨੇ, ਦੁਸਹਿਰਾ ਪ੍ਰਬੰਧਕ ਕਮੇਟੀ ਜਾਂ ਅਦਰ ਨੇ, ਕਿੰਨੇ ਜਣੇ ਜਿਹੜੇ ਹੈਗੇ ਆ ਇੱਕ ਦੈਂਸਰ ਨੂੰ ਚੜ੍ਹਾਉਣ ਦੇ ਲਈ ਲੱਗੇ ਹੋਏ ਨੇ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਕੋਈ ਆਸਾਨ ਕੰਮ ਨਹੀਂ ਹੁੰਦਾ ਇਹ, ਬਹੁਤ ਹੀ ਮੁਸ਼ਕਲ ਕੰਮ ਹੁੰਦਾ ਹੈ ਦੈਂਸਰ ਚੜ੍ਹਾਉਣਾ। ਔਰ ਅਲਾਈਨਮੈਂਟ ਸੈਟਿੰਗ ਕੀਤੀ ਜਾਂਦੀ ਹੈਗੀ ਆ। ਦੇਖ ਪਾ ਰਹੇ ਹੋ ਮੇਘਨਾਥ ਦਾ ਜੋ ਦੈਂਸਰ ਹੈਗਾ, ਉਸ ਨੂੰ ਜਿਹੜਾ ਚੜ੍ਹਾਇਆ ਜਾ ਰਿਹਾ ਹੈਗਾ। ਔਰ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਮੁਸ਼ਕਲ ਕੰਮ ਹੁੰਦਾ ਹੈ, ਕੋਈ ਇਹ ਇੱਕ ਵਿਅਕਤੀ ਦਾ ਕੰਮ ਨਹੀਂ ਹੁੰਦਾ ਹੈ। ਔਰ ਇੰਨੇ ਜਣੇ ਲੱਗਣ ਦੇ ਬਾਵਜੂਦ ਵੀ ਜੇ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਮੁਸ਼ਕਲ ਹੈ ਇਸ ਨੂੰ ਚੜ੍ਹਾਉਣਾ। ਔਰ ਮੇਘਨਾਥ ਦਾ ਦੈਂਸਰ ਜਿਹੜਾ ਉਹ ਚੜ੍ਹਾਇਆ ਜਾ ਰਿਹਾ ਹੈ।
ਔਰ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ, ਬੇਹੱਦ ਹੀ ਮੁਸ਼ਕਲ ਕੰਮ ਹੈ ਇਹ। ਦੇਖ ਪਾ ਰਹੇ ਹੋ, ਇੰਨੇ ਜਣਿਆਂ ਦੇ ਲੱਗਣ ਦੇ ਬਾਵਜੂਦ ਵੀ ਜਿਹੜਾ ਆ ਬੜੀ ਹੀ ਮੁਸ਼ਕਲ ਦੇ ਨਾਲ ਇਹ ਜਿਹੜਾ ਦੈਂਸਰ ਹੈਗਾ ਮੇਘਨਾਥ ਦਾ ਚੜ੍ਹਾ ਰਹੇ ਨੇ। ਔਰ ਸਾਡੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਵੀਡੀਓ ਨੂੰ ਚਲਦੇ ਚਲਦੇ ਹੀ Nawanshahr Doaba ਇਸ ਚੈਨਲ ਨੂੰ, YouTube ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਤੁਹਾਡੇ ਤੱਕ ਹਰ ਖਬਰ, ਹਰ ਰਿਪੋਰਟ ਜਿਹੜੀ ਆ, ਹਰ ਰਿਪੋਰਟ, ਹਰ ਖਬਰ ਜਿਹੜੀ ਆ ਉਹ ਤੁਹਾਡੇ ਤੱਕ ਪਹੁੰਚਦੀ ਰਹੇ। ਔਰ ਦੁਸਹਿਰੇ ਵਾਲੇ ਦਿਨ ਦੀ ਜਿਹੜੀ ਆ, ਜਿੰਨੇ ਵੀ ਇੱਥੇ ਸ਼ਰਧਾਲੂ ਪਹੁੰਚਣਗੇ, ਦਰਸ਼ਕ ਪਹੁੰਚਣਗੇ, ਉਹਨਾਂ ਦੀ ਇੱਕ ਇੱਕ ਦੀ ਤਸਵੀਰ ਜਿਹੜੀ ਆ ਅਸੀਂ ਕੈਮਰੇ ਵਿੱਚ ਕੈਦ ਕਰਾਂਗੇ। ਸੋ ਇਸੇ ਲਈ ਹੁਣ ਤੋਂ ਹੀ ਤੁਸੀਂ Nawanshahr Doaba YouTube channel ਨੂੰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਇਹ ਇੱਕ ਯਾਦਾਂ ਹੀ ਹੁੰਦੀਆਂ ਨੇ ਸਾਲਾਨਾ, ਸਾਲ ਬਾਅਦ ਜਿਹੜਾ ਆ ਕਿ ਇਹ ਦਿਨ ਆਉਂਦਾ ਹੈ ਤੇ ਉਮਰ ਭਰ ਲਈ ਤੁਸੀਂ ਜਿਹੜੀ ਆ ਕਿ ਇਹ ਵੀਡੀਓ ਨੂੰ ਜਦੋਂ ਸਾਂਭ ਕੇ ਰੱਖਦੇ ਹੋ, ਜਦੋਂ ਚਾਹੋ ਤੁਸੀਂ ਆਪਣੇ ਮੋਬਾਈਲ ਦੇ ਉੱਪਰ ਤੁਸੀਂ ਦੇਖ ਸਕਦੇ ਹੋ। ਦੂਸਰੀ ਸਾਈਡ ਤੋਂ ਦੇਖ ਪਾ ਰਹੇ ਹੋ ਕਿੰਨਾ ਜਿਹੜਾ ਆ ਕਿ ਇਹ ਮੁਸ਼ਕਲ ਕੰਮ ਜਿਹੜਾ ਇਹ ਹੁੰਦਾ ਹੈ ਔਰ ਕਈ ਜਣੇ ਲੱਗਦੇ ਨੇ ਇੱਕ ਦੈਂਸਰ ਨੂੰ ਚੜ੍ਹਾਉਣ ਦੇ ਲਈ। ਔਰ ਇਹ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ Nawanshahr Doaba YouTube channel ਤੇ। ਔਰ ਦੈਂਸਰ ਜੋ ਆ ਉਹ ਚੜ੍ਹਾਇਆ ਜਾ ਰਿਹਾ ਹੈ। ਜਿਸ ਤਰ੍ਹਾਂ ਕਿ ਦੱਸਿਆ ਕਿ ਕੋਈ ਇਹ ਆਸਾਨ ਕੰਮ ਨਹੀਂ ਹੈ, ਕਾਫੀ ਮੁਸ਼ਕਲ ਕੰਮ ਹੁੰਦਾ ਹੈ। ਔਰ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ। ਔਰ ਸਕਰੀਨ ਤੇ ਦੇਖ ਪਾ ਰਹੇ ਹੋ ਕਿੰਨਾ ਮੁਸ਼ਕਲ ਹੈ, ਕਿਉਂਕਿ ਤਿਆਰੀ ਜਿਹੜੀ ਕੀਤੀ ਜਾਂਦੀ ਆ ਬੇਹੱਦ ਹੀ ਮੁਸ਼ਕਲ ਤਿਆਰੀ ਕਰਨੀ ਹੁੰਦੀ ਹੈ, ਪਰ ਸ਼ਰਧਾਲੂਆਂ ਦੀ ਸ਼ਰਧਾ ਹੈ। ਔਰ ਆਹ ਦੈਂਸਰ ਤੁਸੀਂ ਦੇਖ ਪਾ ਰਹੇ ਹੋ ਚੜ੍ਹਾਇਆ ਜਾ ਰਿਹਾ ਹੈ ਮੇਘਨਾਥ।
ਉਹ ਪਾਸੇ ਇੱਕ ਪੌਡਾ ਇੱਕ ਹੋਰ ਚੜ੍ਹ ਜਾ ਉੱਪਰ, ਉੱਪਰ ਹੋਰ ਇੱਕ ਪੌਡਾ। ਉਹ ਪਾਸੇ।
ਇਹ ਮੇਘਨਾਥ ਦਾ ਦੈਂਸਰ ਜੋ ਆ ਤੁਸੀਂ ਦੇਖਿਆ, ਤਕਰੀਬਨ ਤਕਰੀਬਨ ਇਸ ਨੂੰ ਚਾੜ੍ਹਨ ਲਈ ਸ਼ਾਇਦ ਤੁਸੀਂ ਯਕੀਨ ਨਾ ਕਰੋ, ਘੱਟੋ ਘੱਟ 1.5 ਘੰਟੇ ਤੋਂ ਉੱਪਰ ਜ਼ਿਆਦਾ ਜਿਹੜਾ ਸਮਾਂ ਤਕਰੀਬਨ ਇਸ ਨੂੰ ਲੱਗਾ ਹੈ। ਔਰ ਮੇਘਨਾਥ ਦਾ ਦੈਂਸਰ ਚੜ੍ਹਾਇਆ ਗਿਆ।
ਪਹਿਲਾਂ ਫੱਟੇ ਉਹ ਬਾਹਾਂ ਦੇ।
ਇੱਥੇ ਜੋ ਅੱਜ ਜਿਹੜਾ ਹੈਗਾ ਡੈਂਸਰ ਚਾੜ੍ਹੇ ਗਏ ਆ, ਉਹਨਾਂ ਦੇ ਬਾਰੇ ਜਿਹੜੀ ਆ ਕਿ ਜਾਣਕਾਰੀ ਅਸੀਂ ਜਿਹੜੀ ਲੈ ਰਹੇ ਆ। ਹਾਂਜੀ ਭਨੋਟ ਸਾਹਿਬ ਜੀ, ਇਹ ਦੱਸੋ ਕਿ ਅੱਜ ਦੇ ਬਾਰੇ ਦੇ ਵਿੱਚ ਕੀ ਪ੍ਰੋਗਰਾਮ ਜੈ ਸ਼੍ਰੀ ਰਾਮ ਜੀ।
ਪਹਿਲਾਂ ਤਾਂ ਜੈ ਸ਼੍ਰੀ ਰਾਮ। 192ਵਾਂ ਵਿਸ਼ਾਲ ਦੁਸਹਿਰਾ।
ਜੀ, ਜੀ।
ਸਮੂਹ ਨਗਰ ਨਿਵਾਸੀ ਗ੍ਰਾਮ ਪੰਚਾਇਤ ਔੜ, NRI ਵੀਰਾਂ ਦੇ ਸਹਿਯੋਗ ਨਾਲ, ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਅਸੀਂ 22 ਤਰੀਕ ਤੋਂ ਲਗਾਤਾਰ ਸੁੰਦਰ ਸੁੰਦਰ ਤੁਸੀਂ ਝਾਕੀਆਂ ਦੇਖਦੇ ਹੋ।
ਜੀ ਜੀ।
ਕੱਲ੍ਹ ਕੈਂਸ ਸਾਹਿਬ ਸਾਡਾ ਬਨਵਾਸ ਸੀ। ਅੱਜ ਅਸੀਂ ਨਾ ਡੈਂਸਰ, ਜੋ ਪਹਿਲਾਂ ਤੋਂ ਪਰੰਪਰਾ ਚੱਲੀ ਜਾਂਦੀ ਆ, ਅਸੀਂ ਡੈਂਸਰ ਚੜ੍ਹਾਉਣ ਦੀ ਅੱਜ ਅਸੀਂ ਟਾਈਮ ਅਸ਼ਟਮੀ ਨੂੰ ਅਸੀਂ ਡੈਂਸਰ ਚੜ੍ਹਾਉਂਦੇ ਆ ਹਰ ਸਾਲ।
ਠੀਕ ਹੈ।
ਉਸ ਦੇ ਵਿੱਚ ਤੁਸੀਂ ਇਹ ਆਪਣੇ ਕਵਰੇਜ ਦੇ ਵਿੱਚ ਦੇਖ ਹੀ ਲਿਆ ਆ, ਤੁਸੀਂ ਕਵਰ ਕੀਤਾ ਕਿ ਇਹ ਬਹੁਤ ਡਿਫੀਕਲਟ ਕੰਮ ਆ, ਲੇਕਿਨ ਭਗਵਾਨ ਰਾਮ ਜੀ ਦੀ ਕਿਰਪਾ ਦੇ ਨਾਲ ਉਹਨਾਂ ਨੇ ਸੰਪੂਰਨ ਕਰਨਾ ਜੋ ਉਹਨਾਂ ਦੀ ਇੱਛਾ ਆ।
2 ਘੰਟੇ ਤੋਂ ਉੱਪਰ ਲੱਗ ਗਿਆ।
ਤੇ ਇਸ ਲਈ ਤੁਸੀਂ ਅੱਜ ਇੱਥੇ ਆਏ ਕੈਂਸ ਸਾਹਿਬ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਬਹੁਤ। ਤੁਸੀਂ ਬਹੁਤ ਬਿਜੀ ਸ਼ਡਿਊਲ ਦੇ ਵਿੱਚੋਂ ਟਾਈਮ ਕੱਢ ਕੇ ਆਨੇ ਆ। ਸ਼੍ਰੀ ਰਾਮ ਜੀ ਦੀ ਕਿਰਪਾ ਤੁਹਾਡੇ ਪਰਿਵਾਰ ਤੇ ਹਮੇਸ਼ਾ ਰਵੇ। ਅਸੀਂ ਦੁਸਹਿਰਾ ਕਮੇਟੀ ਤੁਹਾਡਾ ਬਹੁਤ ਧੰਨਵਾਦ ਕਰਦੀ ਆ ਤੇ ਸਮੂਹ ਨਗਰ ਨਿਵਾਸੀ ਦੀ ਪ੍ਰਧਾਨ ਜੀ ਅਤੇ ਪੂਰੀ ਟੀਮ ਵੱਲੋਂ ਸਾਰਿਆਂ ਦਾ ਬਹੁਤ ਸਹਿਯੋਗ ਦਾ ਧੰਨਵਾਦ।
ਠੀਕ ਹੈ।
ਜੈ ਸ਼੍ਰੀ। ਲੈ ਲਈ ਉਹਨੇ ਪਹਿਲਾਂ ਕਵਰ।
ਅੱਛਾ, ਚੱਲ ਬਾਹਰ ਨਹੀਂ ਲੈ ਲੈਣੀ।
ਸਾਰੇ ਲੈ ਲਿਓ ਬੰਦੇ, ਸਾਰਿਆਂ ਨੇ ਲੈ ਲਿਓ।
ਬਾਂਹ ਦੇਖਦੇ ਬੰਨਣੀ ਆ।
ਹੈ।
ਔਰ ਇਹ ਤੁਸੀਂ ਦੇਖ ਪਾ ਰਹੇ ਹੋ ਕਿੰਨਾ ਮੁਸ਼ਕਲ ਕੰਮ ਹੁੰਦਾ ਹੈ ਔਰ ਸਕਰੀਨ ਤੇ ਦੇਖ ਪਾ ਰਹੇ ਹੋ। ਔਰ ਤੁਸੀਂ ਦੇਖ ਪਾ ਰਹੇ ਹੋ ਕਿੰਨੇ ਜਣੇ ਜਿਹੜੇ ਹੈਗੇ ਆ ਕਿ ਇਸ ਕੰਮ ਨੂੰ ਲੱਗੇ ਨੇ। ਪੂਰੇ 2 ਘੰਟੇ ਤੋਂ ਜ਼ਿਆਦਾ ਸਮਾਂ ਜਿਹੜਾ ਆ ਇਸ ਕੰਮ ਨੂੰ ਲੱਗਾ ਇੱਕ ਡੈਂਸਰ ਨੂੰ ਚੜ੍ਹਾਉਣ ਦੇ ਲਈ, ਔਰ ਦੂਸਰਾ ਜਿਹੜਾ ਆ ਉਹ ਚੜ੍ਹਾਇਆ ਜਾਏਗਾ ਡੈਂਸਰ। ਔਰ Nawanshahr Doaba YouTube channel ਤੋਂ ਕੈਂਤ ਕਰਚਾ ਦੀ ਵਿਸ਼ੇਸ਼ ਰਿਪੋਰਟ ਤੁਸੀਂ ਦੇਖ ਪਾ ਰਹੇ ਹੋ। ਔਰ ਇਸੇ ਤਰ੍ਹਾਂ ਦੁਸਹਿਰੇ ਵਾਲੇ ਦਿਨ ਜਿਹੜੀ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਜਿਹੜੀ ਕਵਰੇਜ ਹੋਏਗੀ, ਦੁਸਹਿਰੇ ਦੀ ਸਮਾਪਤੀ ਤੋਂ ਬਾਅਦ ਤੁਹਾਨੂੰ ਜਿਹੜਾ ਆ ਉਸ ਤੋਂ 1 ਘੰਟੇ ਬਾਅਦ, ਦੁਸਹਿਰੇ ਦੀ ਸਮਾਪਤੀ ਤੋਂ ਬਾਅਦ ਪੂਰੀ ਦੀ ਪੂਰੀ ਕਵਰੇਜ ਅਸੀਂ ਵੱਖੋ ਵੱਖ ਭਾਗਾਂ ਦੇ ਵਿੱਚ ਦਿਖਾਵਾਂਗੇ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਤ ਕਰਚਾ ਦੀ ਵਿਸ਼ੇਸ਼ ਰਿਪੋਰਟ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ 98763 79499, 98763 79499।